ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗ੍ਰੰਥੀ ਸਿੰਘ ਹਾਂ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈਗਾ। ਮੈਂ ਪਿੰਡ ਸੰਦੋਹੇ ਦੇ ਰਹਿਣ ਵਾਲਾ ਹਾਂ ਅਤੇ ਮੇਰਾ ਵਿਆਹ, ਮੇਰੀ ਮੈਰਿਜ ਦੋ ਹਜ਼ਾਰ ਨੌ ਦੇ ਵਿੱਚ ਹੋਈ ਸੀ। ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀਗੀ। ਮੈਂ ਆਪਣਾ ਪਾਠ ਕਰਕੇ ਆਪਣੇ ਬੱਚੇ ਚੰਗੀ ਤਰੀਕੇ ਨਾਲ ਪਾਲ ਰਿਹਾ ਸੀਗਾ। ਉਦੋਂ ਮੈਂ ਗ੍ਰੰਥੀ ਸਿੰਘ ਸੀਗਾ ਜੀ। ਮੇਰਾ ਕੰਮਕਾਰ ਬਹੁਤ ਵਧੀਆ ਚੱਲ ਰਿਹਾ ਸੀਗਾ ਜੀ, ਬਹੁਤ ਵਧੀਆ, ਕਿਉਂਕਿ ਮੈਨੇ ਬਾਰਾਂ ਮਹੀਨੇ ਤੀਹ ਦਿਨ ਮੇਰੇ ਮੰਨ ਲਓ ਪ੍ਰੋਗਰਾਮ ਚੰਗੇ ਚੱਲਦੇ ਸੀਗੇ ਅਤੇ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਸੀਗੀ। ਅਕਾਲ ਪੁਰਖ ਦੀ ਕਿਰਪਾ ਨਾਲ ਬਹੁਤ ਕੁਛ ਸੀ ਜੀ। ਬਰਨਾਲੇ ਤੋਂ ਅਸੀਂ ਰਾਮਪੁਰੇ ਨੂੰ ਆ ਰਹੇ ਸੀਗੇ। ਬਰਨਾਲੇ ਕੋਲੇ ਪਿੰਡ ਹੈਗਾ ਫਰਮਾਹੀ, ਉੱਥੇ ਮੇਰੇ ਸਾਡੂ ਦਾ ਭੋਗ ਸੀਗਾ ਅਤੇ ਗੱਡੀ ਅਚਾਨਕ ਪਿੱਛੋਂ ਲਿਆ ਕੇ ਮਾਰੀ। ਮੇਰੇ ਕੋਲ ਸਿੰਪਲ ਮਰੂਤੀ ਗੱਡੀ ਸੀਗੀ। ਦੋ ਹਜ਼ਾਰ ਬਾਈ ਦੇ ਨੌਵੇਂ ਮਹੀਨੇ ਦੀ ਚਾਰ ਤਰੀਕ ਨੂੰ ਐਕਸੀਡੈਂਟ ਹੋਇਆ। ਉਹ ਐਕਸੀਡੈਂਟ ਦੇ ਵਿੱਚ ਮੇਰੀ ਮਾਤਾ ਜੀ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਸਿੰਘਣੀ ਦੇ ਬਹੁਤ ਭਿਆਨਕ ਸੱਟਾਂ ਵੱਜੀਆਂ, ਜਿਹਦਾ ਕਰਕੇ ਕਿ ਮੇਰੇ ਵਾਸਤੇ ਮੇਰੇ ਕੋਲ ਇਲਾਜ ਵਾਸਤੇ ਕੋਈ ਪੈਸਾ ਨਹੀਂ ਸੀ ਅਤੇ Khalsaaid ਨੇ ਸਹਾਇਤਾ ਕੀਤੀ, ਬਾਕੀ ਹੋਰ ਸੰਸਥਾਵਾਂ ਨੇ ਮੇਰੀ ਸਹਾਇਤਾ ਕੀਤੀ ਹੈ। ਅਤੇ ਡਾਕਟਰਾਂ ਨੇ ਕਿਹਾ ਹੈਗਾ ਵੀ ਹਾਲੇ ਲਗਭਗ ਇੱਕ ਸਾਲ ਲੱਗ ਜੂਗਾ ਇਹਨਾਂ ਨੂੰ, ਮੰਨ ਲਓ ਤੁਰਨ ਫਿਰਨ 'ਤੇ ਜ਼ਿਆਦਾ ਠੀਕ ਹੋਣ 'ਤੇ, ਅਤੇ ਇਹਦੀ ਚੰਗੀ ਤਰ੍ਹਾਂ ਕੇਅਰ ਕਰਨੀ ਹੈ।